ਭਗਵੰਤ ਮਾਨ ਨੇ ਜਿਵੇਂ ਹੁਣ ਮਤਲਬ ਕਹਿਤਾ ਵੀ ਮੈਂ ਤਾਂ ਪੇਪਰ ਵਰਕ ਲੈ ਕੇ ਆ ਗਿਆ ਜੀ, ਇਹ ਤਾਂ ਬਹੁਤ ਗਲਤ ਹੈ, ਹੋ ਹੀ ਨਹੀਂ ਸਕਦਾ, ਗੈਰ ਕਾਨੂੰਨੀ, ਅਨਕਨਸਟੀਟਿਊਸ਼ਨਲ ਹੈ, ਬਹੁਤ ਸਾਰੇ ਸ਼ਬਦ ਉਹਨਾਂ ਨੇ ਵਰਤੇ। ਮਤਲਬ ਦੋ ਹਜ਼ਾਰ ਬਾਈ ਦੇ ਵਿੱਚ ਅਮਿਤ ਸ਼ਾਹ ਨੇ ਬਿਆਨ ਦਿੱਤਾ ਸੀਗਾ ਵੀ ਅਸੀਂ ਪੰਜਾਬ ਯੂਨੀਵਰਸਿਟੀ ਦਾ ਕੇਂਦਰੀਕਰਨ ਕਰਾਂਗੇ। ਉਦੋਂ ਭਗਵੰਤ ਮਾਨ, ਆਮ ਆਦਮੀ ਪਾਰਟੀ ਸਰਕਾਰ ਕੀ ਕਰਦੀ ਪਈ ਸੀਗੀ? ਉਦੋਂ ਇਹਨਾਂ ਨੇ ਬਾਰਾਂ ਸੌ ਮਾਰਚ ਕਰਦੇ ਵਿਦਿਆਰਥੀਆਂ ਦੇ ਉੱਤੇ ਪੰਜਾਬ ਪੁਲਿਸ ਵੱਲੋਂ ਲਾਠੀਚਾਰਜ ਕਰਵਾਇਆ, ਸਿਵਲ ਯੂਨੀਫਾਰਮ ਦੇ ਵਿੱਚ ਤੇ ਦੂਜੀ ਯੂਨੀਫਾਰਮ ਦੇ ਵਿੱਚ। ਉਹਨਾਂ ਨੇ ਧੂ ਧੂ ਕੇ ਕੁੱਟਿਆ ਸਾਨੂੰ। ਸਾਡੇ ਉੱਤੇ, ਅਸੀਂ ਆਪਣੇ ਪਿੰਡੇ ਤੇ ਪੰਜਾਬ ਪੁਲਿਸ ਦੀਆਂ ਜਿਹੜੀਆਂ ਲਾਠੀਆਂ ਨੇ, ਡਾਂਗਾਂ ਨੇ, ਉਹ ਹੰਢਾਈਆਂ ਨੇ। ਪੰਜਾਬ ਪੁਲਿਸ ਦਾ ਅਸਲ ਕਰੈਕਟਰ ਇਹ ਹੈ। ਅੱਜ ਭਗਵੰਤ ਮਾਨ ਕਹਿ ਰਿਹਾ ਵੀ ਅਸੀਂ ਤਾਂ ਤੁਹਾਡੇ ਨਾਲ ਖੜੇ ਆ। ਕੀ ਭਗਵੰਤ ਮਾਨ ਕੋਲ ਇੰਨੀ ਤਾਕਤ ਨਹੀਂ ਹੈਗੀ ਵੀ ਇੱਥੇ ਆ ਕੇ ਧਰਨੇ ਤੇ ਬੈਠੇ? ਜਦੋਂ ਉੱਥੇ ਕੇਜਰੀਵਾਲ ਨੂੰ ਗ੍ਰਿਫਤਾਰ ਕਰਦੇ ਨੇ, ਉਦੋਂ ਫਟਾਫਟ ਸਾਰੇ ਪਹੁੰਚ ਜਾਂਦੇ ਨੇ ਉੱਥੇ।
ਉਹ ਸਾਰੇ ਜਾਂਦੇ ਉਦੋਂ।
ਕੀ ਉਹਨਾਂ ਦਾ ਪੰਜਾਬ ਦੇ ਲੋਕਾਂ ਦੇ ਨਾਲ, ਪੰਜਾਬ ਦੀ ਵਿਰਾਸਤੀ ਯੂਨੀਵਰਸਿਟੀ ਦੇ ਨਾਲ ਇੰਨਾ ਸਰੋਕਾਰ ਨਹੀਂ ਹੈਗਾ ਵੀ ਉਹ ਆ ਕੇ ਧਰਨਾ ਲਾ ਦੇਣ?
ਇੱਥੋਂ ਪਤਾ ਲੱਗਦਾ ਬੇਟਾ, ਉਹ ਸੀਰੀਅਸ ਕੇਜਰੀਵਾਲ ਨਾਲ ਹੈ, ਪੰਜਾਬ ਨਾਲ ਨਹੀਂ।
ਵੀ ਉਹ ਅੱਜ ਇਸ ਵੇਲੇ ਇਸ ਵੇਲੇ ਜਿਹੜੀ ਇਸ ਵੇਲੇ ਜਿਹੜੀ ਪੰਜਾਬ ਸਰਕਾਰ ਹੈ, ਉਹ ਮੋਦੀ ਦੇ
ਦੇਖੋ ਜੀ, ਮੁੱਖ ਮੰਤਰੀ ਤਾਂ ਮੀਟਿੰਗ 'ਚ ਨਹੀਂ ਆ ਸਕਿਆ। ਉਹਨੇ
ਉਹਦਾ ਇੱਥੇ ਕੋਈ
ਹੱਥ
ਕਦੀ ਮੀਟ ਸੈਨੇਟ ਦੀ ਮੀਟਿੰਗ ਨਹੀਂ ਉਹਨੇ ਲਈ ਕਦੀ।
ਮੁੱਖ ਮੰਤਰੀ ਕੋਈ ਨਾ ਸਹੀ तो तेरे सीने में सही
ਜਾਗ ਜਲਨੀ ਚਾਹੀਦੀ।
आग जलनी चाहिए। ਇਹਨੂੰ ਭਾਈ ਤੂੰ ਦੁਹਰਾ ਦੇਂਗਾ?
ਧੁੱਕੇ ਕੱਢਦਾ ਹੈ ਬਾਈ ਜੀ, ਉੱਠੋ।
ਇਧਰ ਨੂੰ ਮੂੰਹ ਕਰਕੇ ਦੁਹਰਾ ਦੇ।
ਅੱਛਾ, ਤੇਰੇ ਵਾਲੀ ਪੂਰੀ ਲਾਈਨ ਐਜ਼ it is.
ਕੋਈ ਆਪਦਾ ਜੋ ਤੇਰਾ ਜੀ ਕਰ ਨਹੀਂ, ਸੰਘਰਸ਼ ਨੂੰ ਲੈ ਕੇ ਆਪ ਜੋ ਤੇਰਾ ਜੀ ਕਰਦਾ ਉਹ
इस इस पर्वत से गंगा पिघलनी चाहिए।
ਭਾਈ, ਜਿਹੜਾ ਮਰਜ਼ੀ ਕਰ ਲਓ।
ਦੁਹਰਾ ਦੇ, ਜੋ ਤੇਰਾ ਜੀ ਕਰਦਾ।
ਕਰ ਦੋ ਬਈ, ਜੋ ਤੇਰਾ ਦਿਲ ਕਰਦਾ, ਸੁਣਨ ਨੂੰ ਤਿਆਰ ਖੜੇ।
ਪਿਛਲੇ ਅੰਦੋਲਨ ਚ ਮੈਂ
ਨਹੀਂ ਤਾਂ ਕਬਜ਼ੇ ਵਾਲਾ ਹੀ ਕਹਿੰਦੇ, ਕਬਜ਼ੇ
<laughs> ਗੱਲ ਗੱਲ ਤਾਂ ਉਹੀ ਹੋਈ ਪਈ ਆ।
ਕਬਜ਼ੇ ਵਾਲੀ ਜੋ ਜੀ ਕਰਦਾ ਕਰ ਦੇ।
ਛੋਟੀ ਜਿਹੀ ਗੱਲ ਆ ਬਹੁਤ ਵੀ ਮੈਂ ਪਿਛਲੇ ਅੰਦੋਲਨ ਚ ਵੀ ਇਹ ਕਹਿੰਦੇ, ਦੋ ਗੱਲਾਂ ਯਾਦ ਰੱਖੋ, ਜਦੋਂ ਵੀ ਸਪੀਚ ਕਰਨੀ ਹੈ ਤੈਸ਼ ਨਹੀਂ ਆਉਣਾ, ਬੜੇ ਸਬਰ ਜ਼ਾਬਤੇ ਚ ਕਰਨੀ, ਮੌਕਾ ਹੀ ਨਹੀਂ ਦੇਣਾ। ਮੌਕਾ ਦਿੱਤਾ ਉਹ ਫਿਰ ਨੁਕਸਾਨਦੇਹ ਹੋਊਗਾ ਪੂਰੇ ਅੰਦੋਲਨ ਤੁਹਾਡੇ ਲਈ, ਹੈ ਨਾ? ਉਹ ਉਹਦੇ ਚ ਫਿਰ ਬਾਕੀ ਲੋਕ ਵੀ ਨਹੀਂ ਕੁਝ ਕਰ ਸਕਦੇ ਹੁੰਦੇ, ਕਿਉਂਕਿ ਫਰੰਟ ਲਾਈਨ ਤੇ ਤੁਸੀਂ ਉਹ ਖੜੇ ਆ, ਤੁਸੀਂ ਉਹ ਸਾਰੀ ਅੱਗੇ ਆਪ ਪੂਰੀ ਕਮੇਟੀ ਬਣਾ ਕੇ ਲੀਡ ਕਰਨਾ, ਬਾਕੀ ਤੁਹਾਡੇ ਸਾਰੀ ਹਰ ਤਰ੍ਹਾਂ ਦੀ ਸਪੋਰਟ ਤੁਹਾਨੂੰ ਮੈਨੂੰ ਲੱਗਦੀ ਅੱਜ ਦੀਆਂ ਇਹਨਾਂ ਗੱਲਾਂ ਤੋਂ ਬਾਅਦ ਖਾਸੇ ਸੱਜਣ ਤੁਹਾਨੂੰ ਮਿਲਣਗੇ, ਫੋਨ ਕਰਨਗੇ।
ਮੈਂ ਜਿਹੜਾ ਅਸੀਂ ਅਸਲ ਗੱਲ ਕਹੀ ਉਹ ਕੀਤੀ ਨਹੀਂ।
ਉਹ ਨਹੀਂ ਗ-
ਚੱਲ ਕਬਜ਼ਾ ਲੈਣਾ ਹੀ ਕਬਜ਼ੇ ਵਾਲਾ
ਦੁਸ਼ਯੰਤ ਵਾਲੀ ਗਾ ਦੋ, ਦੁਸ਼ਯੰਤ ਵਾਲੀ ਗਾ।
ਕੋਈ ਕੋਈ ਤੁਸੀਂ ਜੇ ਆਪਾਂ ਆਹ ਅੰਦੋਲਨ ਜਿੱਤ ਲਈਏ ਫਿਰ ਖਾੜਾ ਹੀ ਲਾ ਦਾਂਗੇ ਯਾਰ ਕਿੰਨਾ।
ਉਹ ਨਹੀਂ ਨਹੀਂ ਭਾਈ, ਉਹ ਦੁਸ਼ਯੰਤ ਵਾਲੀ।
ਚੱਲ ਇਹ ਵਾਦਾ ਰਿਹਾ।
ਠੀਕ ਹੈ, ਠੀਕ ਹੈ, ਨਹੀਂ ਨਹੀਂ,
ਅੱਛਾ, ਮੁੰਡਿਆਂ ਨਾਲ ਵਾਦਾ ਕਰੋ, ਇੱਥੇ ਖਾਣਾ ਲੱਗੂਗਾ ਹੈ।
ਹਾਂ ਹਾਂ, ਲੈ ਕੁਝ ਤੁਸੀਂ ਆ ਆਪਾਂ ਅੰਦੋਲਨ ਇਹਨੂੰ ਜਿਹੜਾ ਆਪਾਂ ਸਬਰ ਤੇ ਜਾਬਤੇ ਦਾ ਇਹਨੂੰ ਜਿੱਤੋ, ਆਪਣੀਆਂ ਜਿਹੜੀਆਂ ਮੰਗਾਂ ਉਹ ਹੱਕ ਹਕੂਕ ਦੀ ਗੱਲ ਉਹ ਪੂਰੀ ਹੋਵੇ। ਉਸ ਤੋਂ ਬਾਅਦ ਇਹ ਨਾ ਸਮਝਿਓ ਵੀ ਫਿਰ ਸੰਘਰਸ਼ ਖਤਮ ਹੋ ਗਿਆ, ਹੋਰ ਬਹੁਤ ਆ ਜੀ, ਇਹ ਤੇ ਬਾਅਦ ਫਿਰ ਅਗਲੀ ਗੱਲ
ਲੰਬੇ
ਨਹੀਂ, ਬਹੁਤ ਗੱਲਾਂ ਨੇ, ਜੇ ਬਦਲਣਾ ਇਹਨਾਂ ਹਾਲਾਤਾਂ ਨੂੰ ਤਾਂ ਬਹੁਤ ਕੁਝ ਕਰਨਾ ਪਊ।
ਕਰਾਂਗੇ। ਇਹ ਤਾਂ ਹਾਂ, you have to change everything. ਸੋ ਖਾੜੇ ਹੀ ਖਾੜੇ ਹੀ ਖਾੜੇ ਕਰ ਦਾਂਗੇ
ਚਲੋ ਜੀ,
ਇੱਕ ਜਿਹੜੀ ਅਸੀਂ ਗੱਲ ਪਿਛਲੇ ਤਜਰਬੇ ਸਿੱਖੀ ਹੈ, ਇਹ ਸੰਘਰਸ਼ ਲੰਬਾ ਚੱਲਣਾ, ਉਹਨਾਂ ਨੇ ਲਿੰਗਰ ਔਨ ਕਰਨਾ ਸਾਨੂੰ ਅਕਾਣ ਵਾਸਤੇ। ਤੇ ਕਿਸੇ ਦਿਨ ਸਾਥੀ ਜੀ, ਤੁਹਾਡਾ ਕੀ ਨਾਂ ਹੈ? ਜੋਤ ਸਿੰਘ ਜੀ, ਤੁਸੀਂ ਤੇ ਆ ਤੁਹਾਡੇ ਸਾਥ ਵਾਲੇ ਸਾਥੀ, ਹੋ ਸਕਦਾ ਕਿਸੇ ਦਿਨ ਦੋ ਬੈਠੇ ਹੋਣ, ਇਹ ਗੱਲ ਆਉਣੀ ਨਹੀਂ, ਪਰ ਉਹਦੇ ਚ ਅਸੀਂ ਘਬਰਾਣਾ ਨਹੀਂ। ਸਬਰ, ਸੰਤੋਖ ਤੇ ਵੱਡੇ ਜਿਗਰੇ ਨਾਲ ਅੱਗੇ ਵਧਦੇ ਜਾਣਾ। ਉਹਨਾਂ ਲਿੰਗਰ ਔਨ ਕਰਨਾ ਸਾਨੂੰ ਅਕਾਲ ਨਹੀਂ, ਅਸੀਂ ਅੱਕਣਾ ਨਹੀਂ, ਅਸੀਂ ਲੜਨਾ ਹੈ।
ਇਹ ਸਾਰੇ ਰਲ ਮਿਲ ਸਾਰੇ ਰਲ ਮਿਲ ਕੇ, ਮਤਲਬ ਧਰਮਾਂ, ਜ਼ਾਤਾਂ, ਨਸਲਾਂ ਤੋਂ ਦੂਰ ਹੋ ਕੇ ਮਨੁੱਖੀ
ਰਲ ਮਿਲ ਕੇ, ਰਲ ਮਿਲ।
ਦਸ ਤਰੀਕ ਨੂੰ ਯਾਦ ਰੱਖ ਲਿਓ ਜੇ, ਦਸ ਤਰੀਕ ਨੂੰ ਆ ਯੂਨੀਵਰਸਿਟੀ ਭਰਨੀ ਹੈ ਔਰ ਕੋਸ਼ਿਸ਼ ਕਰਨਾ ਕਿ ਚੰਡੀਗੜ੍ਹ ਨੂੰ ਵੀ ਭਰੀਏ।
ਹਕੂਕ।
ਇੱਕ ਬੋਲ ਮੈਂ ਰਿਹਾ, ਵੈਸੇ ਬੋਲਣਾ ਮੇਰਾ ਬਣਦਾ ਨਹੀਂ, ਬੋਲਣਾ ਇਹਨਾਂ ਦਾ ਬਣਦਾ, ਜਿੰਨੇ ਇਹਨਾਂ ਦਾ ਬਣਦਾ ਹੈ। ਇੱਕ ਬਹੁਤ ਵੱਡੀ ਲੜਾਈ ਯੂਨੀਵਰਸਿਟੀ ਦੀ ਚੱਲ ਰਹੀ ਹੈ ਔਰ ਉਹਦੇ 'ਚ ਸਭ ਤੋਂ ਵੱਡਾ ਜਿਹੜਾ ਮਸਲਾ ਹੈ, ਸੈਨੇਟ ਨੂੰ ਤੋੜਿਆ ਗਿਆ ਹੈ। ਸੈਨੇਟ ਇਹ ਸਾਡੇ ਦੇਸ਼ 'ਚ ਇੱਕ ਵਾਹਿਦ ਯੂਨੀਵਰਸਿਟੀ ਹੈ, ਕੱਲੀ ਯੂਨੀਵਰਸਿਟੀ ਹੈ ਜਿਹੜੀ ਡੈਮੋਕ੍ਰੈਟਿਕ ਵੇ ਨਾਲ ਹੈ ਔਰ ਇਹ ਇਹਨਾਂ ਨੂੰ ਹਜ਼ਮ ਨਹੀਂ ਹੁੰਦਾਗਾ। ਔਰ ਉਹ ਚਾਹੇ ਆ ਸੰਘੀ ਹੋਣ, ਚਾਹੇ ਉਹ ਕਾਂਗਰਸ ਵਾਲੇ ਹੋਣ, ਜੋ ਵੀ ਦਿੱਲੀ ਤੇ ਬਹਿੰਦਾ ਹੈ, ਕਿਉਂਕਿ ਉਹਨਾਂ ਨੂੰ ਲੱਗਦਾ ਸਾਡੇ ਹਿਸਾਬ ਨਾਲ ਚੀਜ਼ਾਂ ਹੋਣ, ਨਾ ਕਿ ਡੈਮੋਕ੍ਰੈਟਿਕ ਵੇ ਨਾਲ। ਇਹ ਬੰਦੇ ਡੈਮੋਕ੍ਰੇਸੀ ਕਰਕੇ ਆ ਤੇ ਡੈਮੋਕ੍ਰੇਸੀ ਦੇ ਹੀ ਦੁਸ਼ਮਣ ਬਣ ਜਾਂਦੇ ਆ ਬਾਅਦ ਚ। ਇੱਥੇ ਯੂਨੀਵਰਸਿਟੀ 'ਚ ਜੋ ਆਪਾਂ ਬੈਠੇ ਆ, ਤੁਸੀਂ ਖੜੇ ਹੋ, ਉਹਦੀ ਵਜ੍ਹਾ ਵੀ ਆਹੀ ਹੈ। ਇਸ ਪੰਜਾਬ ਯੂਨੀਵਰਸਿਟੀ ਇੱਕੋ ਇੱਕ ਯੂਨੀਵਰਸਿਟੀ ਹੈ। ਹੁਣ ਕੀ ਹੋਇਆ ਸੀ ਕਿ ਸੈਨੇਟ ਤੋੜ ਦਿੱਤੀ ਗਈ ਸੀ, ਆਂਦੇ ਨਹੀਂ ਜੀ, ਵੀਸੀ ਦੇ ਹਿਸਾਬ ਨਾਲ ਚੱਲੂ ਸਾਰਾ ਕੁਝ। ਮੈਨੂੰ ਲੱਗਦਾ ਦੋ ਲੱਖ ਤੋਂ ਦਸ ਹਜ਼ਾਰ ਤੱਕ ਤਾਂ ਸਟੂਡੈਂਟ ਹੀ ਹੈ ਨਾ ਪੰਜਾਬ ਯੂਨੀਵਰਸਿਟੀ ਦੇ ਥੱਲੇ, ਦੋ ਸੌ ਕਾਲਜ ਨੇ।
ਦੋ ਸੌ ਇੱਕ ਕਾਲਜ।
ਇਹਨਾਂ ਦਾ ਪ੍ਰਬੰਧਨ ਇਹ ਆਂਦੇ ਡੈਮੋਕ੍ਰੈਟਿਕ ਵੇ ਨਾਲ ਨਾ ਹੋਵੇ, ਧੱਕੇ ਨਾਲ ਹੋਵੇ, ਆਹੀ ਕੋਸ਼ਿਸ਼ ਸੀ ਨਾ। ਉਹਦੇ ਵਿੱਚ ਇੱਕ ਇਹਨਾਂ ਨੇ ਬੱਬੂ ਹੋਰ ਕੰਮ ਕੀਤਾ ਸੀ ਕਿ ਐਫੀਡੇਵਿਟ ਦਿਓ। ਤੂੰ ਵੀ ਇਸ ਯੂਨੀਵਰਸਿਟੀ 'ਚ ਪੜ੍ਹਦਾ ਰਿਹਾ, ਪਤਾ ਐਫੀਡੇਵਿਟ ਕੀ ਮੰਗਿਆ? ਆਂਦੇ ਤੁਸੀਂ ਨਹੀਂ ਨਹੀਂ ਆਂਦੇ ਇੰਨਾ ਉੱਚੀ ਵੀ ਨਹੀਂ ਬੋਲੂਗੇ ਤੁਸੀਂ, ਨਾਰਾ ਕਿਹੜਾ ਲਾਉਂਗੇ?
ਐਜੀਟੇਸ਼ਨ ਨਹੀਂ ਕਰੋਗੇ।
ਉਹ ਆਪਣੇ ਜਿਵੇਂ ਆਪਾਂ ਕਹਿੰਦੇ ਨੇ ਨਾ ਇੰਨੇ ਡੀਬੀ ਲਾ। ਹੁਣ ਦੱਸ ਇਹ ਬੱਚੇ ਵਿਚਾਰੇ ਇਹ ਵੇਖਣਗੇ ਸਾਡਾ ਡੀਬੀ ਤਾਂ ਨਹੀਂ ਵੱਧ ਗਿਆ ਕਿਤੇ ਉੱਚਾ, ਸਾਡੀ ਐਡਮਿਸ਼ਨ ਕੈਂਸਲ ਕਰ ਦੇਣਗੇ। ਇਹ ਇਹ ਮਤਲਬ ਕਾਨੂੰਨ ਸਕੂਲਾਂ 'ਚ ਨਹੀਂ ਯਾਰ। ਤੇ ਤੇ ਤੁਸੀਂ ਉਹ ਬੱਚੇ ਜਿਹੜੇ ਮੈਚਿਓਰਡ ਬੱਚੇ ਨੇ, ਜਿਨ੍ਹਾਂ ਨੇ ਦੇਸ਼ ਪ੍ਰਦੇਸ਼ ਚਲਾਉਣੇ ਆ, ਉਹਨਾਂ ਤੇ ਤੁਸੀਂ ਲਾਉਂਗੇ।
ਹਾਂ,
ਖੈਰ, ਉਹਦੀ ਪਹਿਲੀ ਲੜਾਈ ਉਹ ਜਿੱਤ ਹੋ ਗਈ ਹੈ, ਹਨਾ?
ਜਿੱਤ ਗਏ।
ਔਰ ਸਾਡਾ ਇੱਥੇ ਮੁੰਡਾ ਬੈਠਾ ਸੀ ਅਭਿਸ਼ੇਕ ਡਾਗਰ, ਇੱਥੇ ਬੈਠਾ ਸੀ ਔਰ ਉਹ ਹਰਿਆਣੇ ਤੋਂ ਸੀ ਔਰ ਸੱਤਵਾਂ ਦਿਨ ਸੀ ਨਾ ਅੱਜ, ਸੱਤਵਾਂ ਦਿਨ ਮਰਨ ਵਰਤ ਦਾ ਸੀ। ਅੱਜ ਉਹਨੂੰ ਹੁਣੇ ਇਹਨਾਂ ਨੇ ਜੂਸ ਜੂਸ ਹੀ ਪਿਆ ਨਾ, ਜੂਸ ਪਿਆਇਆ ਤੇ ਹਸਪੀਟਲ ਲੈ ਕੇ ਨਾ ਮੈਂ ਕਿਤੇ ਸਿੱਧਾ ਖਾਣ ਹੀ ਨਾ ਉੱਠ ਜੇ ਕਿਤੇ ਪਤੰਦਰ। ਤੇ ਉਹ ਪਹਿਲੀ ਜਿੱਤ ਹੋ ਗਈ ਹੈ, ਪਰ ਉਹ ਛੋਟੀ ਜਿੱਤ ਆ ਜੇ, ਨੋ ਡਾਊਟ ਜਿੱਤ ਵੱਡੀ ਹੁੰਦੀ ਹੈ, ਬਟ ਜਿਹੜੀ ਵੱਡੀ ਲੜਾਈ ਆ ਆਪਣੀ ਉਹ ਬਾਕੀ ਹੈ। ਔਰ ਉਹ ਲੜਾਈ ਕੀ ਹੈ ਕਿ ਜੋ ਅੱਜ ਤੋਂ ਦੋ ਸਾਲ ਪਹਿਲਾਂ ਦਾ ਸਟੇਟਸ ਸੀ ਯੂਨੀਵਰਸਿਟੀ ਦਾ, ਉਹ ਵਾਪਸ ਆਵੇ। ਇੱਥੋਂ ਦੇ ਚੁਣੇ ਹੋਏ ਬੰਦੇ ਹੀ, ਔਰ ਚੁਣਦਾ ਕੌਣ ਹੈ? ਤੁਸੀਂ ਸਾਰੇ ਜੋ ਇੱਥੋਂ ਦੇ ਸਟੂਡੈਂਟ ਹੋ। ਆ ਵੀ one of the senate member ਹੈ ਬਿੱਲਾ ਵੀ, ਉਹਦੇ ਲਈ ਵੀ ਚਾਰ ਸਾਲ ਪਹਿਲਾਂ ਇੱਕ ਸੰਘਰਸ਼ ਲੜਿਆ ਸੀ ਆਪਾਂ। ਤੋਂ ਖੈਰ ਬਾਕੀ ਕਿਉਂਕਿ ਆਪਾਂ ਸਾਰੇ ਗੱਲਾਂ ਕਰਾਂਗੇ ਕਿ ਡਿਬੇਟ ਵਾਂਗੂ ਵੀ, ਉਹ ਸੰਘਰਸ਼ ਬਾਕੀ ਹੈ। ਮੈਂ ਇੱਕ ਗੱਲ ਕਹਿ ਦਿਆਂ, ਉਸ ਵੱਡੇ ਸੰਘਰਸ਼ ਨੂੰ ਜਿੱਤਣ ਲਈ, ਕਿਉਂਕਿ ਉਹ ਸਾਡਾ ਕੇਂਦਰ ਸਰਕਾਰ ਨਾਲ ਹੈ ਔਰ ਆ ਪੰਜਾਬ ਵਾਲਿਆਂ ਨੂੰ ਬਹੁਤ ਡਰਾਮੇ ਕਰ ਚੁੱਕੇ ਨੇ, ਚਾਹੇ ਕੋਈ ਵੀ ਸਰਕਾਰ ਰਹੀ ਹੋਵੇ, ਅਕਾਲੀ ਬੀਜੇਪੀ ਦੀ, ਕਾਂਗਰਸ ਦੀ ਜਾਂ ਆ ਹੁਣ ਵਾਲੇ ਇਨਕਲਾਬੀਆਂ ਦੀ। ਇਹਨਾਂ ਨੇ ਸਿਰਫ ਕਹਿਣਾ ਸੀ ਮਤਾ ਪਾ ਦਿੰਨੇ ਆ, ਅਸੀਂ ਤੁਹਾਡੇ ਵਾਸਤੇ ਆ ਕੇ ਬਿਆਨ ਦੇ ਦਿੰਨੇ ਆ। ਉਹ ਬੰਦਿਓ ਰੱਬ ਦਿਓ, ਤੁਹਾਨੂੰ ਅਸੀਂ ਚੁਣਿਆ, ਅੱਗੇ ਲੱਗ ਕੇ ਲੜੋ।
ਇਹ ਪੰਜਾਬ ਦੀ ਧਰੋਹਰ ਹੈ ਯੂਨੀਵਰਸਿਟੀ। ਔਰ ਜਿਵੇਂ ਇਹਨਾਂ ਨੇ ਕਿਹਾ ਕਿ ਪੰਜਾਬ ਦੀ ਤਾਂ ਹੈ ਹੀ ਹੈ ਧਰੋਹਰ, ਨਾਲ ਨਾਲ ਹਿਮਾਚਲ ਤੇ ਹਰਿਆਣੇ ਦੇ ਬੱਚੇ ਵੀ ਇੱਥੇ ਪੜ੍ਹਦੇ ਨੇ। ਤਾਂ ਅਸੀਂ ਸਾਰਿਆਂ ਨੂੰ ਕਵਾਂਗੇ ਕਿ ਡਟ ਕੇ ਸਾਥ ਦਿਓ ਜੇ ਯੂਨੀਵਰਸਿਟੀ ਬਚਾਉਣੀ ਹੈ। ਔਰ ਮੈਂ ਇਸ ਫਰਜ਼ੀ ਕਹਿ ਲਓ ਜਾਂ ਜੋ ਵੀ ਕਹਿ ਲਓ, ਇਹ ਜਿੰਨੇ ਵੀ ਪੋਲੀਟੀਸ਼ੀਅਨ ਨੇ ਇਸ ਯੂਨੀਵਰਸਿਟੀ ਚੋਂ ਵੀ ਪੜ੍ਹ ਕੇ ਗਏ ਨੇ, ਬੰਦੇ ਦੇ ਪੁੱਤ ਬਣ ਕੇ ਨਾਲ ਲੱਗੋ ਸਾਰਿਆਂ ਦੇ। ਔਰ ਜਿੱਥੇ ਬੈਠਣਾ ਪੈਂਦਾ, ਜੇ ਐਜੂਕੇਸ਼ਨ ਮਿਨਿਸਟਰੀ ਅੱਗੇ ਬੈਠੋ ਦਿੱਲੀ ਜਾ ਕੇ, ਚਾਂਸਲਰ ਆਪਣਾ ਉਪ ਰਾਸ਼ਟਰਪਤੀ ਹੈ ਨਾ, ਬੈਠੇ ਸਾਹਮਣੇ ਸਰਕਾਰ, ਸਾਰਾ ਪੰਜਾਬ, ਹਰਿਆਣਾ, ਹਿਮਾਚਲ ਬੈਠਣਗੇ ਨਾਲ ਆ ਕੇ। ਤੇ ਜੇ ਨਹੀਂ ਤਾਂ ਡਰਾਮੇ ਨਾ ਕਰੋ। ਉਹਦੇ ਲਈ ਦਸ ਤਰੀਕ ਨੂੰ, ਆਹ ਦਸ ਤਰੀਕ ਨੂੰ ਇਕੱਠ ਰੱਖਿਆ ਗਿਆ ਯੂਨੀਵਰਸਿਟੀ, ਔਰ ਇਹ ਯੂਨੀਵਰਸਿਟੀ ਬੰਦ ਹੋਊਗੀ। ਔਰ ਅਸੀਂ ਯੂਨੀਅਨਾਂ ਨੂੰ, ਸਾਰੀਆਂ ਯੂਨੀਅਨਾਂ ਨੂੰ, ਇਹ ਸਾਰੇ ਮੁੰਡੇ ਮਿਲਣ ਵੀ ਜਾਣਗੇ, ਇਹਨਾਂ ਦੀ ਕਮੇਟੀ। ਅਸੀਂ ਆਣੇ ਆ, ਆਓ, ਤੁਹਾਡੇ ਤੁਸੀਂ ਨਹੀਂ ਤੇ ਤੁਹਾਡੇ ਬੱਚੇ ਨੇ ਇੱਥੇ, ਤੇ ਜੇ ਤੁਹਾਡੀ ਪਹਿਚਾਨ ਖੋਹ ਲਈ ਤੇ ਤੁਹਾਡੇ ਬੱਚੇ ਤੁਹਾਡੇ ਸੰਘਰਸ਼ ਨੂੰ ਅੱਗੇ ਲਿਜਾ ਸਕਣਗੇ ਨਹੀਂ ਨਾ, ਤਾਂ ਫਿਰ ਆਓ ਇੱਥੇ। ਔਰ ਚੰਡੀਗੜ੍ਹ ਯੂਨੀਵਰਸਿਟੀ ਦਾ ਇਹ ਵੀ ਬੰਦ ਕਰ ਲੈਣਗੇ, ਉਸ ਦਿਨ ਚੰਡੀਗੜ੍ਹ ਬੰਦ ਹੁੰਦਾ ਨਜ਼ਰ ਆਉਣਾ ਚਾਹੀਦਾ ਜੇ ਆਉਂਗੇ ਤੁਸੀਂ ਤਾਂ। ਔਰ ਇਹ ਸਾਨੂੰ ਉਮੀਦ ਨਹੀਂ, ਸਾਨੂੰ ਯਕੀਨ ਹੈ ਕਿ ਤੁਸੀਂ ਆਉਂਗੇ। ਹੁਣ ਅਸੀਂ ਇੱਕ ਥੋੜੀ ਜਿਹੀ ਚਰਚਾ ਕਰਾਂਗੇ। ਬੱਬੂ ਵੀ ਬੈਠਾ ਕਿਉਂਕਿ ਇਸੇ ਯੂਨੀਵਰਸਿਟੀ ਦਾ ਪ੍ਰੋਡਕਟ ਹੈ ਇਹ। ਇਹ ਵੱਖਰੀ ਗੱਲ ਹੈ, ਪੜ੍ਹਨ ਚ ਨਹੀਂ ਸੀਗਾ, ਇਹ ਗਾਉਣ ਚ ਸੀਗਾ। ਇੱਕ ਨਾ ਮੈਂ ਤੁਹਾਨੂੰ ਹਾਸੇ ਵਾਲੀ ਗੱਲ ਦੱਸਦਾ, ਮੈਂ ਤੇ ਬੱਬੂ ਨਾਲ ਅਸੀਂ ਤੁਰੇ ਫਿਰੀਏ ਬੰਬੇ, ਉੱਥੇ ਨਾ ਸਾਨੂੰ ਇੱਕ ਬੰਦਾ ਮਿਲ ਗਿਆ ਤੇ ਉਹ ਇੱਥੇ ਯੂਨੀਵਰਸਿਟੀ ਦਾ ਪੜ੍ਹਿਆ ਸੀ ਤੇ ਉਹ ਵਿਚਾਰਾ ਇੱਕ ਨੌਕਰੀ ਕਰਦਾ ਸੀ ਔਰ ਸਾਰਾ ਟਾਈਮ ਪੜ੍ਹਨ ਚ ਲੱਗਿਆ ਰਹਿੰਦਾ ਸੀ। ਇਹਦਾ ਗਲਤ ਮੈਸੇਜ ਨਾ ਸਮਝਿਓ ਜੇ। ਤਾਂ ਉਹ ਆ ਕੇ ਆਂਦਾ ਨਾ, ਇਹਨੂੰ ਪੁੱਛਦਾ ਕਿ ਬੱਬੂ ਤੂੰ ਕਿੱਥੇ ਆ ਠਹਿਰਿਆ? ਜਾਂਦਾ ਯਾਰ ਆ ਇੱਥੇ ਟੀ ਸੀਰੀਜ਼ ਵਾਲਿਆਂ ਦਾ ਬੰਗਲਾ ਜਿਹਾ, ਮੈਂ ਉਹਦੇ ਚ ਆ। ਤਾਂ ਉਹਨੇ ਨਾ ਮੱਥੇ ਤੇ ਹੱਥ ਮਾਰਿਆ, ਕਹਿੰਦਾ ਜਦੋਂ ਤੁਸੀਂ ਉੱਥੇ ਯੂਨੀਵਰਸਿਟੀ ਚ ਗਾਉਂਦੇ ਲਫੰਡਰੀਆਂ ਕਰਦੇ ਹੁੰਦੇ ਸੀ, ਸਾਨੂੰ ਲੱਗਦਾ ਹੁੰਦਾ ਸੀ ਲੈ ਵੀ ਇਹ ਬਾਅਦ ਚ ਪਛਤਾਉਣਗੇ ਤੇ ਅਸੀਂ ਬੰਗਲਿਆਂ ਚ ਹੋਵਾਂਗੇ। ਆਂਦਾ ਅਸੀਂ ਉਹੀ ਪਛਤਾਈ ਜਾਂਦੇ, ਤੂੰ ਫੇਰ ਬੰਗਲੇ ਚ ਬੈਠਾ। ਸੋ ਖੈਰ ਇਹ ਮੈਸੇਜ ਉਹ ਨਹੀਂਗਾ ਕਿ ਤੁਸੀਂ ਵੀ ਉਹ ਕਰਨ ਲੱਗ ਜਾਓ। ਇਹਦਾ ਮਤਲਬ ਇਹ ਹੈ ਕਿ ਆਪਾਂ ਆਪਦਾ ਕੰਮ ਕਰੀਏ, ਇਸ ਯੂਨੀਵਰਸਿਟੀ ਦੀ ਲੜਾਈ ਨੂੰ ਜਿੱਤਿਆ ਜਾਵੇ ਔਰ ਨਾਲ ਨਾਲ ਅਸੀਂ ਜਾਬਤੇ 'ਚ ਰਹਿਣਾ, ਕਿਉਂਕਿ ਅਸੀਂ ਹਰ ਰੋਜ਼ ਸੰਘਰਸ਼ 'ਚ ਹੁੰਦੇ, ਸਾਡਾ ਇਹ ਐਕਸਪੀਰੀਅੰਸ ਹੈ, ਜਾਬਤੇ 'ਚ ਰਹਿਣਾ।
ਹਾਂਜੀ, ਦਸ ਤਾਰੀਖ ਨੂੰ ਕਿਆ ਕਿਆ ਹੈਗਾ, ਇੱਕ ਵਾਰੀ ਉਹ ਜ਼ਰੂਰ ਰਿਪੀਟ ਕਰ।
ਦਸ ਤਰੀਕ ਨੂੰ ਜਨਾਬ ਵੱਡਾ ਇਕੱਠ ਹੋਊਗਾ। ਉਸ ਤੋਂ ਇਲਾਵਾ ਉਹਦੀਆਂ ਡਿਟੇਲਸ ਕੀ ਹੋਣਗੀਆਂ, ਉਸ ਤੋਂ ਪਹਿਲਾਂ ਕੀ ਕੀਤਾ ਜਾਊਗਾ, ਉਹ ਸਭ ਇਹ ਅੱਗੇ ਪ੍ਰੈਸ ਕਾਨਫਰੰਸ ਕਰਨਗੇ, ਸਾਰੇ ਇਹਨਾਂ ਦੀ ਕੌਂਸਲ ਕਰੂਗੀ ਔਰ ਉਹ ਤੁਹਾਨੂੰ ਡਿਟੇਲ ਦੱਸੂਗੀ। ਬਟ ਉਹਦਾ ਮੇਨ ਮੁੱਦਾ ਜਿਹੜਾ ਦਸ ਤਰੀਕ ਨੂੰ ਇਹ ਯੂਨੀਵਰਸਿਟੀ ਬੰਦ ਵੀ ਹੋਊਗੀ ਔਰ ਇਹ ਭਰੀ ਵੀ ਜਾਊਗੀ, ਔਰ ਸਾਡੀ ਕੋਸ਼ਿਸ਼ ਹੈ ਕਿ ਸਾਰੇ ਚੰਡੀਗੜ੍ਹ ਨੂੰ ਨਜ਼ਰ ਆਵੇ, ਔਰ ਚੰਡੀਗੜ੍ਹ ਨੂੰ ਨਹੀਂ ਪੰਜਾਬ ਨੂੰ ਔਰ ਪੂਰੇ ਪੰਜਾਬੀ ਜਗਤ ਨੂੰ, ਹਰਿਆਣੇ ਔਰ ਹਿਮਾਚਲ ਨੂੰ ਵੀ, ਕਿਉਂਕਿ ਉਹ ਖੁਦ ਭਰਨ ਵਾਲਿਆਂ ਚ ਹੋਣਗੇ। ਇਹ ਕੰਮ ਹੋਣ ਜਾ ਰਿਹਾ। ਅਗਲੀ ਗੱਲ ਖੋਲਦੇ ਆਂ, ਜੋ ਇਹਨਾਂ ਨੇ ਇਹ ਕੀਤਾ ਹੈ, ਤੈਨੂੰ ਕੀ ਲੱਗਦਾ ਕਿਉਂ ਕੀਤਾ ਅਸ਼ਮੀਤ ਇਹਨਾਂ ਨੇ? ਕੀ ਕਾਰਨ ਹੈ ਕਿ ਇਹ ਕਹਿਣਾ ਚਾਹੁੰਦੇ ਦੇਖੋ ਜੀ ਇੰਨੀ ਕੁ ਗੱਲ ਤਾਂ ਅਸੀਂ ਕਰਤੀ, ਜਾਂ ਇਹ ਮੈਸੇਜ ਦੇਣਾ ਚਾਹੁੰਦੇ ਆ ਕਿ ਲਓ ਜੀ ਇਹਨਾਂ ਦੀ ਲੜਾਈ ਤਾਂ ਖਤਮ ਹੋ ਗਈ, ਹੁਣ ਇਹ ਵੀ ਬੈਠੇ ਆ, ਜਾਂ ਡਰ ਗਏ ਨੇ? ਕੀ ਗੱਲ ਹੈ, ਤੁਹਾਨੂੰ ਕੀ ਲੱਗਦਾ?
ਇਹਦੇ ਵਿੱਚ ਜੀ ਸਾਨੂੰ ਇਹ ਲੱਗਦਾ ਜਿਹੜੀ ਬੀਜੇਪੀ ਆਰਐਸਐਸ ਦੀ ਨੀਤੀ ਆ ਨਾ, ਜਿਹੜੀ ਪੂਰੇ ਹਿੰਦੁਸਤਾਨ ਦੇ ਵਿੱਚ ਉਹ ਲਾਗੂ ਕਰ ਰਹੇ ਆ, ਉਹੀ ਨੀਤੀ ਉਹਨਾਂ ਨੇ ਯੂਨੀਵਰਸਿਟੀ ਦੇ ਵਿੱਚ ਲਾਗੂ ਕਰਨੀ ਆ। ਤੁਸੀਂ ਦੇਖੋ, ਉਹਨਾਂ ਨੇ ਜਿੰਨੇ ਫੈਸਲੇ ਲੈਣੇ ਹੁੰਦੇ ਆ, ਮੰਨ ਲਓ ਉਹਨਾਂ ਨੇ ਯੂਨੀਵਰਸਿਟੀ ਦਾ ਕੇਂਦਰੀਕਰਨ ਕਰਨਾ, ਕਿਉਂਕਿ ਚਾਲੀ ਪਰਸੈਂਟ ਜਿਹੜੀ ਫੰਡਿੰਗ ਆ ਪੰਜਾਬ ਸਰਕਾਰ ਦਿੰਦੀ ਆ, ਸੱਠ ਪਰਸੈਂਟ ਸੈਂਟਰ ਤੋਂ ਆਉਂਦੀ ਆ। ਮੰਨ ਲਓ ਹਾਂ ਦੋ ਸੌ ਜਿਹੜੇ ਦੋ ਸੌ ਦੋ ਕਾਲਜ ਪੰਜਾਬ ਯੂਨੀਵਰਸਿਟੀ ਨਾਲ ਐਫੀਲੀਏਟਡ ਆ ਪੰਜਾਬ ਦੇ, ਉਹਨਾਂ ਦਾ ਵੀ ਜਿੰਨਾ ਪੈਸਾ ਸਾਰਾ ਪੰਜਾਬ ਪੰਜਾਬ ਤੋਂ ਪੰਜਾਬ ਯੂਨੀਵਰਸਿਟੀ ਨੂੰ ਆਉਂਦਾ। ਮੰਨ ਲਓ ਉਹਨਾਂ ਨੇ ਜੇ ਕੁਝ ਵੀ ਕਰਨਾਗਾ, ਉਹਨਾਂ ਨੂੰ ਇੱਕ ਰਾਹ ਪੱਧਰਾ ਚਾਹੀਦਾਗਾ ਜਿੱਥੇ ਉਹਨਾਂ ਦੀ ਜਿਹੜੀ ਡਿਸੀਜਨ ਮੇਕਿੰਗ ਆ ਉਹਨਾਂ ਨੂੰ ਈਜ਼ੀ ਹੋ ਜੇ। ਅੱਜ ਜੇ ਪੰਜਾਬ ਯੂਨੀਵਰਸਿਟੀ ਦੀ ਇਕਾਨਵੇਂ ਮੈਂਬਰੀ ਸੈਨੇਟ ਹੈਗੀ ਆ, ਉਹਦੇ ਵਿੱਚ ਜੇ ਕੁਝ ਵੀ ਮਤਾ ਲੈ ਕੇ ਆਉਣਾਗਾ, ਉਹਦੇ ਵਿੱਚ ਡਿਸਕਸ਼ਨ ਹੁੰਦੀ ਆ, ਡਿਬੇਟ ਹੁੰਦੀ ਆ। ਉਹਦੇ ਵਿੱਚ ਸਾਡੇ ਚੁਣੇ ਹੋਏ ਨੁਮਾਇੰਦੇ ਹੁੰਦੇ ਆ, ਜਿਹਦੇ ਵਿੱਚੋਂ ਪੰਦਰਾਂ ਜਿਹੜੇ ਗ੍ਰੈਜੂਏਟ ਕਨਸਟੀਟਿਊਂਸੀ ਚ ਆਉਂਦੇ ਆ, ਇਲੈਕਟ ਹੋ ਕੇ ਆਉਂਦੇ ਆ। ਫਿਰ ਪੰਜਾਬ ਦੇ ਕਾਲਜਾਂ ਦੇ ਪ੍ਰਿੰਸੀਪਲ ਇਲੈਕਟ ਹੋ ਕੇ ਆਉਂਦੇ ਆ, ਉੱਥੋਂ ਦੇ ਪ੍ਰੋਫੈਸਰ, ਅਸਿਸਟੈਂਟ ਪ੍ਰੋਫੈਸਰ ਆ ਜਿਹੜੇ, ਉਹ ਇਲੈਕਟ ਹੋ ਕੇ ਆਉਂਦੇ ਆ, ਚੁਣ ਕੇ ਆਉਂਦੇ ਆ ਇੱਥੇ। ਉਹ ਕੋਈ ਵੀ ਜਿਹੜਾ ਪੰਜਾਬ ਦੇ ਹਿੱਤਾਂ ਦੇ ਅਗੇਂਸਟ ਜੇ ਕੋਈ ਵੀ ਫੈਸਲਾ ਹੁੰਦਾਗਾ, ਉਹ ਜਿਹੜੇ ਲੋਕ ਆ ਉਹ ਪੰਜਾਬ ਦੀ ਪੰਜਾਬ ਦੇ ਨਾਲ ਹਿੱਕ ਡਾ ਕੇ ਖੜਦੇ ਆ, ਉਹ ਫੈਸਲਾ ਨਹੀਂ ਪਾਸ ਹੁੰਦਾ। ਅੱਜ ਜੇ ਇਹਨਾਂ ਨੇ ਬੀਜੇਪੀ ਆਰਐਸਐਸ ਨੇ ਕੋਈ ਆਪਦੀ ਨੀਤੀ ਲੈ ਕੇ ਆਉਣੀ ਆ, ਉਹਦੇ ਵਾਸਤੇ ਰਾਹ ਪੱਧਰਾ ਕਰਕੇ ਜਿਹੜੀ ਇਕਾਨਵੇਂ ਮੈਂਬਰ ਬੋਡੀ ਆ ਉਹਨੂੰ ਖਤਮ ਕਰ ਦਿੱਤਾਗਾ। ਉਹਦੀ ਜਗ੍ਹਾ ਤੇ ਇਕੱਤੀ ਮੈਂਬਰੀ ਇੱਕ ਬੋਡੀ ਲੈ ਕੇ ਆਇਆ, ਜਿਹਦੇ ਵਿੱਚ ਜਿਹੜੀ ਪੰਦਰਾਂ ਜਿਹੜੇ ਗ੍ਰੈਜੂਏਟ ਕਨਸਟੀਟਿਊਂਸੀ ਆ ਉਹ ਬਿਲਕੁਲ ਹੀ ਖਤਮ ਕਰਤੀ ਆ। ਅਸਲ ਦੇ ਵਿੱਚ ਜੇ ਕੋਈ ਸਾਡੇ ਵਾਸਤੇ ਸਟੈਂਡ ਲੈਂਦਾ ਨਾ, ਉਹੀ ਲੈਂਦੇ ਹੁੰਦੇ ਜਿਹੜੇ ਚੁਣ ਕੇ ਆਉਂਦੇ ਆ, ਇਲੈਕਟ ਹੋ ਕੇ ਆਉਂਦੇ, ਕਿਉਂਕਿ ਉਹਨਾਂ ਨੇ ਲੋਕਾਂ ਨੂੰ ਵੀ ਬਾਅਦ ਚ ਜਵਾਬਦੇਹੀ ਹੁੰਦੇ ਆ।
ਨਹੀਂ, ਆ ਬੈਠਾ ਆਪਾਂ ਨੂੰ ਜਵਾਬਦੇਹੀ ਸੀਗਾ, ਵਨ ਆਫ the senate member ਸੀ।
ਹਾਂ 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 ਜਵਾਬਦੇਹੀ ਹੁੰਦੇ ਆ, ਉਹ ਚੁਣ ਕੇ ਆਉਂਦੇ ਆ। ਜਿਹੜੇ ਨੋਮੀਨੇਟ ਹੋ ਕੇ ਆਉਂਦੇ ਆ, ਸਿਲੈਕਟ ਹੋ ਕੇ ਆਉਂਦੇ ਆ, ਉਹ ਸਰਕਾਰਾਂ ਮੂਹਰੇ ਝੁਕਦੇ ਆ।
ਔਰ ਉਹ ਇੱਥੇ ਹੁੰਦੇ ਹੀ ਨਹੀਂ, ਉਹ ਤਾਂ ਪਤਾ ਨਹੀਂ ਕਿੱਥੋਂ ਆਉਂਦੇ ਨੇ, ਝੁੱਕ ਕੇ ਨੇ
ਹੁੰਦੇ ਨਹੀਂ। ਹਾਂ, ਕਿੱਥੋਂ ਆਉਂਦੇ ਆ?
ਪੰਜਾਬ ਸਰਕਾਰ ਦੇ ਦੋ ਨੋਮੀਨੇਟਡ ਮੈਂਬਰ ਆ, ਉਹ ਅੱਜ ਤੱਕ ਮੀਟਿੰਗ 'ਚ ਨਹੀਂ ਆਏ।
ਝੁੱਕ ਕੇ ਆਉਂਦੇ ਆ। ਹਾਂ,
ਆਉਂਦੇ ਨਹੀਂ ਸੈਨੇਟ 'ਚ, ਕੋਈ ਪਤਾ ਹੀ ਨਹੀਂ
ਕੋਈ ਆਇਆ ਮੀਟਿੰਗ 'ਚ? ਕੋਈ ਕਿਸੇ ਨੇ ਮੀਟਿੰਗ ਆਹ ਵੇਖੋ ਤੁਸੀਂ, ਸੀਐਮ ਨਹੀਂ, ਮੁੱਖ ਮੰਤਰੀ ਆਪ ਹੈ।
ਚਾਰ ਚਾਰ ਸੀਐਮ ਸੀਐਮ ਸਾਰੇ ਚਾਰ।
ਐਮਐਲਏ ਕਹਿਣ ਡਿਆ, ਐਮਐਲਏ ਵੱਲੋਂ ਕਹਿਣ ਡਿਆ ਵਾ।
ਕਿਉਂਕਿ
ਬਾਈ ਜੀ, ਬਾਈ ਜੀ, ਲੱਡੂ ਵੇਚਣ ਵਾਲੇ ਨੇ ਤਾਂ ਯੂਨੀਵਰਸਿਟੀ ਖੋਲ ਲਈ, ਜਿਨ੍ਹਾਂ ਦਾ ਜਲੰਧਰ ਕੰਮ ਸੀਗਾ ਲੱਡੂਆਂ।
ਐਜੂਕੇਸ਼ਨ ਮਿਨਿਸਟਰ ਨਹੀਂ, ਐਮਐਲਏ ਦੀ ਗੱਲ ਕਰ ਰਿਹਾ।
ਮੇਰੀ ਗੱਲ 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 ਹੈ, ਤੁਸੀਂ ਆਹ ਦੇਖੋ, ਰਾਜ ਸਭਾ ਮੈਂਬਰ ਉਹਨੂੰ ਲਾਇਆ ਜਿਹੜਾ ਕਾਰ ਸੇਲ ਪਰਚੇਜ਼ਿੰਗ ਦਾ ਕੰਮ ਕਰਦਾ ਸੀ, ਰਾਜ ਸਭਾ ਉਹਨੂੰ ਲਾਇਆ।
ਹੁਣ ਤਾਂ ਉਹ ਰਾਜ ਸਭਾ ਦਾ ਹੀ ਮੈਂਬਰ ਬਣ ਗਿਆ।
ਘੱਟੋ ਘੱਟ ਪੰਜ ਸੱਤ ਸੌ ਕਰੋੜ ਰੁਪਇਆ ਛਮਾਹੀ ਦਾ ਕਮਾਉਂਦੇ ਆ ਉਹ। ਮੇਨ ਮੋਟਿਵ ਕੀ ਆ? ਇੱਥੇ ਪੱਚੀ ਸੌ ਰੁਪਏ ਚ ਬੰਦਾ ਐਮਏ ਕਰ ਜਾਂਦਾ, ਉੱਥੇ ਦੋ ਲੱਖ ਰੁਪਏ ਦੇ ਕੇ ਤਾਂ ਗੇਟ 'ਚ ਐਂਟਰ ਹੁੰਦਾਗਾ।
ਹਾਂ,
ਐਜੂਕੇਸ਼ਨ ਸਭ ਤੋਂ ਵੱਡਾ ਧੰਦਾ, ਨਾਲੇ ਧੰਦਾ ਤੇ ਨਾਲੇ ਪੁੰਨ।
ਪ੍ਰਾਈਵੇਟਾਈਜੇਸ਼ਨ।
ਠੀਕ ਹੈ ਜੀ, ਕਿਸੇ ਤਰੀਕੇ ਨਾਲ ਇਹਨੂੰ ਕਿਵੇਂ ਬੰਦ ਕਰਨਾਗਾ। ਦੂਜੀ ਗੱਲ, ਪੰਜਾਬ ਦਾ ਸਿਰ ਹੈ ਚੰਡੀਗੜ੍ਹ, ਸਾਡਾ ਤਾਜ ਹੈ ਚੰਡੀਗੜ੍ਹ। ਯੂਨੀਵਰਸਿਟੀ ਲਾਹੌਰ ਤੋਂ ਲਿਆ ਕੇ ਇੱਥੇ ਵਸਾਈ ਹੈ। ਦੋ ਸੌ ਕਾਲਜ ਤੇ ਡੇਢ ਲੱਖ ਬੱਚਾ ਕੋਰਸਪੋਂਡੈਂਸ ਤੇ ਪ੍ਰਾਈਵੇਟ ਰਾਹੀਂ ਪੜ੍ਹਦਾਗਾ।
ਜਿਹੜਾ ਬੱਚਾ ਕੋਈ ਡਿਊਟੀ ਜਾਂਦੀ, ਤੀਵੀਂ ਮੁੰਡਾ ਜਿਹੜਾ ਕਹਿੰਦਾ ਮੈਂ ਐਮਏ ਕਰਨੀ ਜਾਂ ਉਹ ਅਗਲਾ ਪੱਚੀ ਸੌ ਤਿੰਨ ਹਜ਼ਾਰ ਰੁਪਏ ਦੇ ਕੇ ਪੜ੍ਹ ਲੈਂਦਾ ਹੈਗਾ। ਉਹ ਸੋਚਦੇ ਕਿ ਕਿੱਦਾਂ ਬੰਦੇ ਇਹਨੂੰ ਆਪਾਂ ਰੋਕੀਏ। ਡੀਸੈਂਟਰਲਾਈਜ਼ ਕਰ ਰਹੇ ਆ ਹੌਲੀ ਹੌਲੀ ਜਿਹੜਾ ਹੈਗਾ ਪੰਜਾਬ ਨੂੰ ਯੂਨੀਅਨ ਟੈਰੀਟਰੀ ਵੱਲ। ਪੰਜ ਕਿਲੋਮੀਟਰ ਹੁੰਦਾ ਸੀ ਬੀਐਸਐਫ ਦਾ ਦਾਇਰਾ, ਪੰਜਾਹ ਕਿਲੋਮੀਟਰ ਕੀਤਾ। ਬੀਬੀਐਮਬੀ ਤੋਂ ਹੱਕ ਖੋਇਆ। ਜਦੋਂ ਕਿਸਾਨ ਅੰਦੋਲਨ ਹੋਇਆ, ਉਹ ਵੀ ਸਾਡੇ ਸਿਰ ਤੇ ਜੁੱਤੀ ਮਾਰਨ ਦੀ ਕੋਸ਼ਿਸ਼ ਕੀਤੀ ਸੀਗੀ। ਇਹ ਵੀ ਸਿਰ ਤੇ ਜੁੱਤੀ ਹੈ ਤੇ ਇਹਨਾਂ ਨੂੰ ਆਪਾਂ ਨੂੰ ਜੁੱਤੀ ਲੈ ਕੇ ਟੱਕਰਨਾ ਪੈਣਾਗਾ ਜੀ। ਇਹਨਾਂ ਨੂੰ ਤਕੜੇ ਹੋ ਕੇ ਟੱਕਰਨਾ ਪੈਣਾ।
ਆ ਇੱਕ ਗੱਲ ਆ ਆ ਜਿਹੜੀ ਗੱਲ ਕਹੀ ਨਾ, ਇੱਕ ਗੱਲ ਕਹਿ ਦਵਾਂ, ਗੱਲ ਕਹੀ ਔਰ ਕਿਉਂਕਿ ਪੰਜਾਬ ਦੀ ਗੱਲ ਚੱਲ ਪਈ, ਬੀਐਸਐਫ ਦੀ ਗੱਲ ਹੋਈ ਹੈ। ਪਹਿਲਾਂ ਪੰਜ ਕਿਲੋਮੀਟਰ ਸੀ, ਫਿਰ ਇਹਨਾਂ ਨੇ ਵਧਾ ਕੇ ਕਰਤਾ, ਹੁਣ ਪੰਜਾਹ ਤੱਕ ਹੈ ਨਾ।
ਪੰਜਾਹ ਕਰ।
ਪਤਾ ਪੰਜਾਹ ਕਿਉਂ ਕੀਤਾ ਸੀ?
ਪੰਜਾਹ ਕਰ
ਆਂਦੇ ਜੀ ਡਰੋਨ ਪੰਜਾਹ ਕਿਲੋਮੀਟਰ ਤੱਕ ਚਲੇ ਜਾਂਦੇ ਆ ਨਾ।
ਚੱਲ ਜਾਂਦੇ ਨੇ,
ਹੁਣ ਤਾਂ ਡਰੋਨ ਦਿੱਲੀ ਤੱਕ ਚਲੇ ਜਾਂਦੇ, ਫਿਰ ਸਾਰਾ ਹੀ ਕਰ ਦਿਓ।
ਸਾਰੇ ਕਰ ਦੋ।
ਬਾ ਹੁਣ ਸਾਰਾ ਇਹ ਫੌਜ ਦੇ ਹਵਾਲੇ ਹੋ ਜੂ ਜਾਂ ਬੀਐਸਐਫ ਦੇ। ਇਹ ਬਹਾਨੇ ਹੁੰਦੇ ਇਹਨਾਂ ਦੇ। ਤਾਂ ਉਹ ਗੱਲ ਜ਼ਰੂਰੀ ਹੈ ਕਿ ਤਾਜ ਹੈ ਔਰ ਸਾਡੀ ਯੂਨੀਵਰਸਿਟੀ ਧਰੋਹਰ ਹੈ, ਅਠਾਰਾਂ ਸੌ ਬਿਆਸੀ ਦੀ ਹੈ ਇਹ। ਦੋ ਯੂਨੀਵਰਸਿਟੀਆਂ ਸੀ ਹਿੰਦੁਸਤਾਨ, ਜਿਨ੍ਹਾਂ ਚੋਂ ਇੱਕ ਇਹ ਸੀ, ਪੰਜਾਬ ਦੇ ਨਾਂ ਤੇ ਹੈ।
ਪਰ ਇੱਕ ਗੱਲ ਆ ਵੀ ਏ ਵੀ ਪਹਿਲੋਂ ਬੀਬੀਐਮਬੀ ਗਿਆ, ਚੰਡੀਗੜ੍ਹ ਗਿਆ, ਪੰਜਾਬ ਦੇ ਪਾਣੀ ਗਏ, ਸਾਰੇ ਗਏ ਤੇ ਲੀਡਰਾਂ ਦਾ ਕੀ ਸਟੈਂਡ ਹੁੰਦਾ ਸੀ? ਟਵੀਟ ਕਰਤਾ, ਬਿਆਨ ਦੇਤਾ। ਤੇ ਹੁਣ ਵੀ ਇਹੀ ਕੰਮ ਨਾ ਰਵੇ। ਮੈਂ ਸਾਰੇ ਪੰਜਾਬ ਦੇ ਲੀਡਰਸ਼ਿਪ ਨੂੰ, ਜਿਹੜੇ ਕੋਈ ਪੋਲੀਟੀਕਲ ਐਕਟਿਵ ਨੇ ਜਾਂ ਸੋਸ਼ਲੀ ਐਕਟਿਵ ਨੇ, ਕਿਸਾਨ ਜਥੇਬੰਦੀਆਂ, ਕੱਲਾ ਕੋਈ ਇਹ ਗੱਲ ਨਾ ਸਮਝੇ ਵੀ ਬਿਆਨ ਦੇ ਕੇ, ਟਵੀਟ ਕਰਕੇ ਇਹ ਮਸਲਾ ਹੱਲ ਹੋ ਜਾਣਾ।
ਈਵਨ ਮਤਾ ਪਾ ਕੇ
ਉਹ ਮਤਾ ਪਾ ਕੇ ਉਹਦੇ ਦੁੱਖ ਹੀ ਆਉਣਗੇ। ਪਹਿਲਾਂ ਵੀ ਇਹ ਦੁੱਖ ਹੀ ਆਏ ਨੇ ਵੀ ਕੱਲੇ ਬਿਆਨਾਂ ਤੱਕ ਇੱਥੇ ਗਰਾਊਂਡ ਤੇ ਉਤਰਨਾ ਪੈਣਾ। ਇੱਥੇ ਪਿੰਡਾਂ ਦੇ ਵਿੱਚੋਂ, ਆਪਣੀ ਕਨਸਟੀਟੂਐਂਸੀਆਂ ਦੇ ਵਿੱਚੋਂ ਬੰਦੇ ਲੈ ਕੇ ਆਓ, ਪੰਜਾਬ ਦੇ ਵਿੱਚ ਪੂਰਾ ਮਾਹੌਲ ਬਣਾਓ ਤਾਂ ਕਿ ਸੈਂਟਰ ਨੂੰ ਪਤਾ ਲੱਗੇ ਵੀ ਪੰਜਾਬ ਇਕੱਠਾ, ਜਿਵੇਂ ਕਿਸਾਨੀ ਅੰਦੋਲਨ ਚ ਹੋਇਆ।
ਐਮਐਲਏ ਦਾ।
ਜੇ ਇਕੱਲੇ ਬਿਆਨਾਂ ਤੱਕ ਹੋਇਆ, ਸਾਨੂੰ ਜਿੱਥੇ ਮਿਲੋਗੇ ਅਸੀਂ ਤੁਹਾਨੂੰ ਫੜ ਲਾਂਗੇ ਵੀ ਤੁਸੀਂ ਸਾਰਾ ਕੁਝ ਸਾਡਾ ਗਵਾਇਆ, ਜੋ ਜ਼ਿੰਮੇਵਾਰ ਵੀ ਤੁਸੀਂ ਹੋਵੋਗੇ। ਹੁਣ ਇਹ ਤੈਅ ਕਰ ਲਓ ਵੀ ਇਕੱਲੇ ਬਿਆਨ ਹੀ ਇਕੱਲੇ ਦੇਣੇ ਆ ਵੀ ਬੀਬੀਐਮਬੀ ਗਿਆ ਤੇ ਯੂਨੀਵਰਸਿਟੀ ਗਿਆ, ਆਹ ਵਾਲੀ ਗੱਲ ਕਹਿਣੀ ਆ ਜਾਂ ਬਚਾਣੀ ਆ? ਜੇ ਬਚਾਣੀ ਆ ਤੇ ਮੂਵਮੈਂਟ ਆ ਕੇ ਆ ਕੇ ਆ ਕੇ ਬੱਚਿਆਂ ਦੇ ਨਾਲ ਖੜ ਕੇ।